ਜੋ ਤੁਹਾਥੋਂ ਨਹੀਂ ਕੰਮ ਹੋਏ ਟੀਮ ਤੋਂ, ਜੋ ਪ੍ਰੇਅਰ ਨਹੀਂ ਹੋਈ, ਅੱਜ ਇਸ ਤਰੀਕ ਨੂੰ ਨੋਟ ਕਰਕੇ ਤੁਸੀਂ ਆਪਣੇ ਘਰਾਂ ਦੇ ਵਿੱਚ ਪਰਮੇਸ਼ਰ ਅੱਗੇ ਦੁਆ ਕਰਨੀ ਕਿ ਪਰਮੇਸ਼ਰ ਸਪੈਸ਼ਲ ਔਰ ਇੱਥੇ ਤੱਕ ਆਉਣ ਦੇ ਲਈ ਜਿਹਦੇ ਵਿੱਚ ਮੇਰੀ ਵਾਈਫ ਦਾ ਬਹੁਤ ਵੱਡਾ ਹੱਥ ਹੈ। ਇੱਕ ਵਾਰੀ ਮੇਰੀ ਵਾਈਫ ਦੇ ਲਈ ਔਰ ਸਭ ਜ਼ੋਰ ਸੇ ਅਸੀਂ ਤਾਰੀਫ ਕਰਾਂਗੇ। ਔਰ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਜਿਹਦੇ ਘਰ ਵਿੱਚ ਦੋਨਾਂ ਜੀਆਂ ਦਾ ਏਕਾ ਨਹੀਂ ਹੈ ਔਰ ਜਿਹੜੀ ਵਾਈਫ ਆਪਣੇ ਪਤੀ ਦਾ ਬੋਝ ਨਹੀਂ ਚੱਕਦੀ, ਜਿਹੜੀ ਪਤਨੀ ਆਪਣੇ ਪਤੀ ਦੀ ਇੱਜ਼ਤ ਨਹੀਂ ਕਰਦੀ, ਲੋਕ ਉਹਦੀ ਕਦੇ ਵੀ ਇੱਜ਼ਤ ਨਹੀਂ ਕਰ ਸਕਦੇ। ਜਿਹੜੀ ਪਤਨੀ ਆਪਣੇ ਪਤੀ ਦੀ ਇੱਜ਼ਤ ਨਹੀਂ ਕਰਦੀ, ਉਹਦੇ ਬੱਚੇ ਕਦੇ ਵੀ ਉਸ ਬਾਪ ਦੀ ਇੱਜ਼ਤ ਨਹੀਂ ਕਰ ਸਕਦੇ। ਜਿਹੜਾ ਪਤੀ ਆਪਣੀ ਪਤਨੀ ਦੀ ਇੱਜ਼ਤ ਨਹੀਂ ਕਰਦਾ, ਉਹਦੇ ਬੱਚੇ ਕਦੇ ਵੀ ਉਸ ਪਤਨੀ, ਉਸਦੀ ਮਾਂ ਦੀ ਇੱਜ਼ਤ ਨਹੀਂ ਕਰ ਸਕਦੇ। ਕਿਉਂਕਿ ਜਦੋਂ ਮੈਂ ਟੁੱਟਦਾ ਹੁੰਦਾ ਸੀਗਾ ਔਰ ਇਹ ਮੈਨੂੰ ਇੱਕ ਦਿਲਾਸਾ ਦਿੰਦੇ ਹੁੰਦੇ ਸੀਗੇ ਵੀ ਪਰਮੇਸ਼ਰ ਆਪਣੇ ਨਾਲ ਹੈ, ਪਰਮੇਸ਼ਰ ਕਦੇ ਵੀ ਛੱਡਦਾ ਨਹੀਂ ਹੈ। ਦੁਨੀਆ ਤੁਹਾਨੂੰ ਛੱਡ ਸਕਦੀ ਹੈ, ਤੁਹਾਡੀ ਮਾਂ, ਤੁਹਾਡੇ ਬਾਪ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਛੱਡ ਸਕਦੇ ਹੈ, ਪਰ ਪਰਮੇਸ਼ਰ ਕਦੇ ਨਹੀਂ ਛੱਡੇਗਾ। ਔਰ ਦੂਸਰਾ ਸਹਿਯੋਗ ਮੇਰੇ ਬੱਚਿਆਂ ਦਾ ਸਹਿਯੋਗ, ਤੀਸਰਾ ਸਹਿਯੋਗ ਮੇਰੇ ਮਾਂ-ਬਾਪ ਦਾ, ਚੌਥਾ ਸਹਿਯੋਗ ਮੇਰੇ ਪੂਰੀ ਟੀਮ ਦਾ, ਪੂਰੇ ਮੈਂਬਰਾਂ ਦਾ, ਕਿਉਂਕਿ ਪਰਮੇਸ਼ਰ ਦਾ ਤਾਂ ਹੈ। ਪਰਮੇਸ਼ਰ ਦਾ ਮੈਂ ਇਸ ਲਈ ਨਹੀਂ ਬੋਲਿਆ ਕਿਉਂਕਿ ਪਰਮੇਸ਼ਰ ਦੇ ਸਹਿਯੋਗ ਤੋਂ ਬਿਨਾਂ ਤਾਂ ਉਰੇ ਆਏ ਨਹੀਂ ਅਸੀਂ। ਇਸ ਲਈ ਅੱਜ ਸਾਰੇ ਜਣੇ ਮੇਰੇ ਪਰਿਵਾਰ ਦੇ ਲਈ, ਮੇਰੇ ਬੱਚਿਆਂ ਲਈ, ਮਾਤਾ ਲਈ, ਪਿਤਾ ਲਈ ਸਭ ਦੁਆ ਕਰੋ ਆਪਣੇ ਦੋਨੋਂ ਹੱਥਾਂ ਨੂੰ ਉਠਾ ਕੇ, ਕਿਉਂਕਿ ਟੀਮ ਇੱਕ ਐਸੀ ਟੀਮ ਹੁੰਦੀ ਹੈ ਜੋ ਪਾਸਟਰ ਨੂੰ ਉੱਚੇ ਲੈਵਲ ਤੇ ਲੈ ਕੇ ਜਾ ਸਕਦੀ ਹੈ। ਪਾਸਟਰ ਟੀਮ ਨੂੰ ਉੱਚਾ ਲੈ ਕੇ ਜਾ ਸਕਦਾ ਹੈ, ਕਿਉਂਕਿ ਟੀਮ ਤੋਂ ਬਿਨਾਂ ਪਾਸਟਰ ਕੁਝ ਨਹੀਂ, ਕਿਉਂਕਿ ਪਰਮੇਸ਼ਰ ਤਾਂ ਹੈ ਹੀ ਹੈ। ਇਸ ਲਈ ਜੋ ਅਗਲਾ ਸਾਲ ਹੈ ਆਪਣਾ, ਜੋ ਤੁਹਾਥੋਂ ਨਹੀਂ ਕੰਮ ਹੋਏ ਟੀਮ ਤੋਂ, ਜੋ ਪ੍ਰੇਅਰ ਨਹੀਂ ਹੋਈ, ਅੱਜ ਇਸ ਤਰੀਕ ਨੂੰ ਨੋਟ ਕਰਕੇ ਤੁਸੀਂ ਆਪਣੇ ਘਰਾਂ ਦੇ ਵਿੱਚ ਪਰਮੇਸ਼ਰ ਅੱਗੇ ਦੁਆ ਕਰਨੀ ਕਿ ਪਰਮੇਸ਼ਰ, ਸਪੈਸ਼ਲ ਮੇਰੇ ਬੱਚਿਆਂ ਦਾ ਨਾਮ, ਮੇਰੇ ਮਾਤਾ ਪਿਤਾ ਦਾ ਨਾਮ। ਮੈਂ ਚਾਹੁੰਦਾ ਮੇਰੀ ਮੰਮਾ, ਮੇਰੇ ਡੈਡੀ, ਉਹ ਜਿੱਥੇ ਮੇਰੀ ਆਵਾਜ਼ ਸੁਣਦੇ ਹੋ, ਅੱਗੇ ਆਉਣਗੇ, ਮੇਰੇ ਕੋਲ ਆਉਣਗੇ ਸਟੇਜ ਦੇ ਉੱਪਰ ਸਭ ਜਨ, ਉਹਨਾਂ ਲਈ ਅਸੀਂ ਪ੍ਰਾਰਥਨਾ ਕਰਾਂਗੇ।